ਵਿੱਦਤੀ ਚਾਦਰ ਤਨ ਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਗੁਰਪੁਰਬ ਦੀ ਸ਼ਤਾਬਦੀ ਅਤੇ ਤਨ ਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ 350 ਸਾਲਾ ਕੁਰਤਾ ਗੱਦੀ ਗੁਰਪੁਰਬ ਦੀ ਸ਼ਤਾਬਦੀ ਸਮਾਗਮ 24 ਅਤੇ 25 ਜਨਵਰੀ 2026 ਨੂੰ ਤੱਕ ਸ੍ਰੀ ਹਜ਼ੂਰ ਸਾਹਿਬ ਨੇ ਦੇਣ ਦਿੱਤੀ ਇਤਿਹਾਸਿਕ ਧਰਤੀ ਤੇ ਮੋਦੀ ਮੈਦਾਨ ਨ ਦੇਡ ਵਿਖੇ ਬੜੀ ਹੀ ਸ਼ਰਧਾ ਭਾਵਨਾਵਾਂ ਦੇ ਨਾਲ ਕਰਵਾਏ ਜਾ ਰਹੇ ਹਨ ਇਹਨਾਂ ਸ਼ਤਾਬਦੀ ਸਮਾਗਮਾਂ ਵਿੱਚ ਸਿੰਘ ਸਾਹਿਬ ਸੰਤ ਪਾਪਾ ਕੁਲਵੰਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਹਜ਼ੂਰ ਸਾਹਿਬ ਸੰਤ ਬਾਬਾ ਬਲਵਿੰਦਰ ਸਿੰਘ ਜੀ ਘਰ ਸੇਵਾ ਵਾਲੇ ਸੰਤ ਬਾਬੂ ਸਿੰਘ ਜੀ ਧਾਰਮਿਕ ਮੁਖੀ ਲੁਬਾਣਾ ਸਮਾਜ ਸ਼੍ਰੀ ਦਰਿੰਦਰ ਸ਼ਾਸਤਰੀ ਬਾਗੇਸ਼ਵਰ ਤਾਂ ਮਹੰਤ ਰਗੂ ਮੁਨੀ ਜੀ ਹਰੀ ਪਗ ਪਾਰਣ ਸੰਜੇ ਪਾਚਪੋ ਸ਼੍ਰੀ ਰਾਮ ਸਿੰਘ ਜੀ ਮੁਖੀ ਵਣਜਾਰਾ ਸਮਾਜ ਉੱਚੇ-ਚੇ ਤੌਰ ਤੇ ਹਾਜ਼ਰੀ ਪਰਨਗੇ ਇਹਨਾਂ ਸਮਾਗਮਾਂ ਵਿੱਚ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ महाराष्ट्र ਦੇ ਮੁੱਖ ਮੰਤਰੀ ਸ਼੍ਰੀ ਦਵਿੰਦਰ ਫਾਣਵੀਸ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਉਤਰ ਪ੍ਰਦੇਸ਼ ਦੇ ਮੁੱਖ ਮੰਤਰੀ ਸ਼੍ਰੀ ਯੋਗੀ ਅਦਿੱਤਿਆਨਾ ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸੈਣੀ ਦਿੱਲੀ ਦੀ ਮੁੱਖ ਮੰਤਰੀ ਸ਼੍ਰੀਮਤੀ ਰੇਕਾ ਗੁਪਤਾ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਸ਼੍ਰੀ ਇਕਨਾਥ ਸਿੰਧੀ ਉਪ ਮੁੱਖ ਮੰਤਰੀ ਸ਼੍ਰੀ ਅਜੀਤ ਪਵਾ ਆਂਧਰਾ ਪ੍ਰਦੇਸ਼ ਦੇ ਉਪ ਮੁੱਖ ਮੰਤਰੀ ਸ਼੍ਰੀ ਪਵਨ ਕਲਿਆਣ ਰਾਜ ਮੰਤਰੀ ਸ਼੍ਰੀਮਤੀ ਮਾਦੀ ਮਿਸਾਲ ਗੁਰੂ ਚਰਨਾਵਿਚ ਸ਼ੀਸ਼ ਨਿਬਾੜਗੇ ਆਓ ਇਕੱਠੇ ਹੋ ਕੇ ਤਕਸੀਹ ਹਜ਼ੂਰ ਸਾਹਿਬ ਨਦੀਰ ਵਿਖੇ ਤਾਂਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਿੱਧਾ ਕਰੀਏ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਾਗਮ 24 ਅਤੇ 25 ਜਨਵਰੀ 2026 ਨੂੰ ਸਵੇਰੇ 10 ਵਜੇ ਤੋਂ ਰਾਤ 11 ਵਜੇ ਤੱਕ ਤਕਸੀਹ ਹਜ਼ੂਰ ਸਾਹਿਬ ਨਦੀਰ ਵਿਖੇ ਕਰਵਾਏ ਜਾ ਰਹੇ ਹਨ ਸ਼੍ਰੀ ਦਵਿੰਦਰ ਫਰਨਵੀ ਜੀ ਮੁੱਖ ਮੰਤਰੀ ਮਹਾਰਾਸ਼ਟਰ ਸਰਕਾਰ ਤੇ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮੁਖੀ ਕਮਦਮੀ ਤਕਸਾਲ ਪ੍ਰਧਾਨ ਸੰਤ ਸਮਾਜ ਚੇਅਰਮੈਨ ਸ਼ਤਾਬੀ ਮੈਨੇਜਮੈਂਟ ਕਮੇਟੀ ਮਹਾਰਾਸ਼ਟਰ ਸਰਕਾਰ ਵੱਲੋਂ ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਵੱ ਚੜ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ